ਸਰਿਕਰ ਜੀਵਨਗਰ ਦੇ ਵਿੱਚ ਜੇ ਦੱਸਿਆ ਜਾ ਰਿਹਾ ਦੋ ਕੁਟਾਂ ਦੀ ਝਗੜਾ ਹੋਇਆ ਜਿਸ ਦੇ ਵਿੱਚ ਫਾਇਰਿੰਗ ਵੀ ਹੋਈ ਹੈ ਕੀ ਮਸਲਾ ਕੀ ਸੀਗਾ ਸਰ ਉਹਨਾਂ ਦਾ ਜੈ ਸਿੰਘ ਜੀ ਸਰ ਤੇ ਇੱਕ ਜਿਹੜੀ ਹੈਗੀ ਇਨਫੋਰਮੇਸ਼ਨ ਸਾਨੂੰ ਮਿਲੀ ਹੈਗੀ ਕਿ ਜੀਵਨਗਰ ਦੇ ਵਿੱਚ ਰਾਤੀ ਕੋਈ ਦੋ ਜਿਹੜੀਆਂ ਧਿਰਾਂ ਨੇ ਆਪਸੇ ਵਿੱਚ ਲੜੀਆਂ ਨੇ ਤੇ ਉਹਦੇ ਵਿੱਚ ਜਿਹੜਾ ਹੈਗਾ ਫਾਇਰ ਆਰਮ ਦਾ ਵੀ ਜਿਹੜਾ ਪ੍ਰਯੋਗ ਹੋਇਆ ਸੋ ਪੁਲਿਸ ਵੱਲੋਂ ਜਿਹੜਾ ਹੈਗਾ ਮੌਕਾ ਦੇਖਿਆ ਗਿਆ ਹੈਗਾ ਮੌਕਾ ਦੇਖਣ ਤੋਂ ਬਾਅਦ ਜਿਹੜਾ ਪਤਾ ਲੱਗਿਆ ਹੈਗਾ ਕਿ ਇਹਦੇ ਵਿੱਚ ਦੋ ਗੁੱਟ ਹਨ ਇੱਕ ਜੁਗਰਾਜ ਐਂਡ ਇੱਕ ਕਾਕੂ ਇਹ ਇਹਨਾਂ ਦੋਨਾਂ ਗਰੁੱਪਸ ਨੇ ਜਿਹੜਾ ਹੈਗਾ ਝਗੜਾ ਕੀਤਾ ਆਪਸੀ ਤੇ ਉੱਥੇ ਫਾਇਰ ਵੀ ਹੋਈ ਨੇ ਤੇ ਜੋ ਹੁਣ ਤੱਕ ਦੀ ਸਾਡੀ ਇਨਫੋਰਮੇਸ਼ਨ ਹੈ ਕਿ ਕਿਸੇ ਨੂੰ ਵੀ ਫਾਇਰ ਆਰਮ ਇੰਜਰੀ ਕਿਸੇ ਤਰ੍ਹਾਂ ਦੀ ਹੈਗੀ ਜਿਹੜੀ ਨਹੀਂ ਆਈ ਹੈਗੀ ਤੇ ਇਹ ਇੱਕ ਜਿਹੜਾ ਇਹ ਕਹਾਵਿਚੋਂ ਇੱਕ ਸਾਡਾ ਵਿਕਟਮ ਪੰਕਜ ਹੈਗਾ ਜਿਹੜਾ ਉਹ ਚਿਰੇ ਲਾਨ ਹੈਗਾ ਉਸ ਤੇ ਕੋਈ ਫਾਇਰ ਆਰਮ ਇੰਜਰੀ ਨਹੀਂ ਹੈਗੀ ਸਿੰਪਲ ਇੰਜਰੀਸ ਨੇ ਤੇ ਉਸ ਤੋਂ ਮੌਕੇ ਤੋਂ ਜੋ ਹੋਰ ਤੇ ਗਵਾਹ ਨੇ ਜਾਂ ਹੋਰ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜਿਹੜੇ ਇਹਦੇ ਵਿੱਚ ਦੋਸ਼ੀ ਨੇ ਉਹਨਾਂ ਨੂੰ ਰਾਉਂਡ ਅਪ ਕਰਨ ਦੀ ਜਿਹੜੀ ਹੈਗੀ ਕੋਸ਼ਿਸ਼ ਚ ਜਾਰੀ ਹੈਗੀ ਤੇ ਸਾਨੂੰ ਉਹਦੇ ਵਿੱਚ ਕੁਝ ਹੱਦ ਤੱਕ ਸਫਲਤਾ ਵੀ ਮਿਲ ਰਹੀ ਹੈ ਜਿਸ ਬਾਰੇ ਡਿਟੇਲਸ ਹੈਗੇ ਜਿਹੜੇ ਤੁਹਾਨੂੰ ਬਾਅਦ ਵਿੱਚ ਅੱਪਾ ਦੱਸਾਂਗੇ ਐਸਾ ਸਾਨੂੰ ਉੱਥੇ ਕੋਲ ਮਿਲ ਰਹੇ ਨੇ ਸੋ ਉਹ ਜਿੰਨੇ ਵੀ ਹੋਣਗੇ ਜੋ ਗਿਣਤੀ ਹੋਊਗੀ ਉਹ ਤੁਹਾਨੂੰ ਜਿਹੜੇ ਹੈ ਜਰੂਰ ਆਪਾਂ ਅੱਗੇ ਸਾਂਝ ਕਰਾਂਗੇ ਸਰ ਉਹ ਨਸ਼ੇ ਦੇ ਸੰਬੰਧ ਵਿੱਚ ਜਿਹੜਾ ਪੁਲਿਸ ਵੱਲੋਂ ਹੈਗੀ ਆਪਣੀ ਲਗਾਤਾਰ ਜਿਹੜੀ ਹੈਗੀ ਹੈ ਤੇਜ਼ੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਅਗਰ ਮੈਂ ਸਿਟੀ 2 ਥਾਣੇ ਲਈ ਦੱਸਾਂ ਤਾਂ ਕਰੀਬ ਸਿਟੀ 2 ਥਾਣਾ ਨਸ਼ੇ ਆਣ ਦੇ ਖਿਲਾਫ ਕਾਰਵਾਈ ਕਰਨ ਤੋਂ ਇਲਾਵਾ ਪ੍ਰਾਪਰਟੀ ਫ੍ਰੀਜ਼ ਵੀ ਕਰਾ ਚੁੱਕਿਆ ਹੈਗਾ ਕਰੀਬ 50 ਲੱਖ ਜੀ ਠੀਕ ਹੈ ਉਸ ਤੋਂ ਇਲਾਵਾ ਜਿਹੜੇ ਹੈਗੇ ਕੇਸ ਤਿਆਰ ਕੀਤੇ ਜਾ ਰਹੇ ਨੇ ਸੋ ਇੱਕ ਆਪਸੀ ਲੜਾਈ ਝਗੜੇ ਨੂੰ ਕਿਸੇ ਨਸ਼ੇ ਆਏ ਅੰਕਲ ਨਾਲ ਜੋੜ ਕੇ ਜਿਹੜਾ ਹੈਗਾ ਦੱਸਣਾ ਇਹ ਬਸ ਉਹ ਗੱਲ ਠੀਕ